ਬਾਈ ਐਵੇਂ ਨਹੀਂ ਪੰਜਾਬੀਆਂ ਦੇ ਸਿੱਕੇ ਚੱਲਦੇ, ਐਵੇਂ ਨਹੀਂ ਪੰਜਾਬੀਆਂ ਦੇ ਨਾਂ ਚੱਲਦੇ। ਕਹਿੰਦੇ ਪੰਜਾਬੀ ਜਿੱਥੇ ਵੀ ਜਾਂਦਾ ਏ ਨਾ, ਆਪਣੇ ਨਾਮ ਦਾ ਝੰਡਾ ਗੱਡ ਦਿੰਦਾ ਪੰਜਾਬੀ। ਆਹ ਦੇਖੋ, ਇਹ ਆ ਸਾਡਾ ਮੁੰਡਾ, ਇਹਦਾ ਨਾਂ ਆ ਭਾਨਾ ਬਾਈ। ਝੋਟਾ ਬੰਦਾ ਕੰਮ ਨੂੰ, ਝੋਟਾ ਬੰਦਾ। ਆਹ ਦੇਖ ਲਓ, ਇਹ ਸਵੇਰੇ ਨਾ ਸਾਜਰੇ ਛੇ ਵਜੇ ਆ ਕੇ ਇਸ ਖੱਡੇ ਨੂੰ ਲੱਗ ਗਿਆ ਤਾ। ਇਹ ਖੱਡਾ ਹੈਗਾ ਇਹ ਪੰਜ ਫੁੱਟ ਚੌੜਾ, ਇਹ ਖੱਡਾ ਪੰਜ ਤੇ ਵੀ ਛੇ ਫੁੱਟੇ ਆ, ਛੇ ਫੁੱਟ ਚੌੜਾ ਏ ਤੇ ਅੱਠ ਫੁੱਟ ਖੱਡਾ ਹੈਗਾ ਇਹ ਲੰਬਾ, ਤੇ ਥੱਲੇ ਨੂੰ ਅੱਠ ਫੁੱਟ ਕੀਤਾ ਇਹ ਡੂੰਘਾ। ਬਾਈ ਮੁੰਡੇ ਨੇ ਕਮਾਲ ਕਰਤੀ, ਸਵੇਰੇ ਸਾਜਰੇ ਆ ਕੇ ਲੱਗਿਆ ਕੱਲੇ ਨਹੀਂ, ਝੋਟੇ ਨੇ ਕੱਲੇ ਨੇ ਖੱਡਾ ਪੱਟਤਾ ਕੱਲੇ ਨੇ, ਕਮਾਲ ਕਰਤੀ ਆ। ਲੈ ਵੀ ਸੱਜਣੋ, ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਜਿਹੜਾ ਕੰਮ ਕਰਾਉਣਾ ਹੁੰਦਾ ਨਾ, ਆਪਣੇ ਪੰਜਾਬੀ ਮੁੰਡਿਆਂ ਨੂੰ ਇਹ ਕੰਮ ਦਿਆ ਕਰੋ। ਇਹਨੇ ਮੁੰਡੇ ਨੇ ਠੇਕਾ ਕਰਿਆ ਹੋਇਆ ਤਾ ਸਾਡੇ ਨਾਲ ਖੱਡੇ ਦਾ। ਅੱਜ ਇਹਨੇ ਸ਼ਾਮ ਨੂੰ ਪੱਚੀ ਸੌ ਰੁਪਇਆ ਜੇਬ 'ਚ ਪਾ ਕੇ ਜਾਣਾ। ਇਹਦੀ ਹਿੰਮਤ ਆ ਇਹ ਮੁੰਡੇ ਦੀ। ਤੇ ਬਾਈ ਤੁਹਾਨੂੰ ਚਮਕੌਰ ਏਰੀਏ ਦੇ ਵਿੱਚ, ਚਮਕੌਰ ਹਲਕੇ 'ਚ, ਰੋਪੜ ਦੇ ਨੇੜੇ ਤੇੜੇ ਕਿਤੇ ਵੀ ਕੋਈ ਖੱਡਾ ਪਟਾਣਾ ਏ, ਕੋਈ ਤੁਸੀਂ ਮਕਾਨ ਢਵਾਉਣਾ ਏ, ਕੋਈ ਇੱਟ ਢਵਾਉਣੀ ਆ, ਕੋਈ ਮਕਾਨ ਢਾਉਣਾ ਏ ਪੁਰਾਣਾ, ਕਿਸੇ ਵੀ ਤਰ੍ਹਾਂ ਦਾ ਕੰਮ ਆ ਲੇਬਰ ਦਾ, ਤਾਂ ਤੁਸੀਂ ਇਹ ਮੁੰਡੇ ਨਾਲ ਸੰਪਰਕ ਕਰ ਸਕਦੇ ਆ। ਇਹਦਾ ਮੁੰਡੇ ਦਾ ਮੈਂ ਨੰਬਰ ਸਕਰੀਨ ਤੇ ਦੇ ਰਿਹਾ। ਤੁਸੀਂ ਇਹੋ ਜਿਹੇ ਬੰਦਿਆਂ ਦੇ ਕੰਮ ਕਰਾਇਆ ਕਰੋ, ਨਾਲੇ ਤਾਂ ਕੰਮ ਤੁਹਾਨੂੰ ਟਾਈਮ ਟੂ ਟਾਈਮ ਮਿਲੂਗਾ ਤੇ ਕੰਮ ਵੀ ਇੱਕ ਨੰਬਰ ਮਿਲੂਗਾ। ਇਹ ਨਹੀਂ ਹੈ ਕਿ ਤੁਹਾਡੇ ਨਾਲ ਜੋ ਜ਼ਬਾਨ ਕਰੀ ਆ ਉਹ 'ਤੇ ਇੱਕ ਵੀ ਹਰਫ ਉੱਪਰ ਜਾਂ ਥੱਲੇ ਨਹੀਂ ਹੋਊਗਾ। ਜਿੰਨਾ ਤੁਸੀਂ ਕੰਮ ਕਹੋਗੇ, ਕੰਮ ਉਹ ਤੋਂ ਕਹਿੰਦੇ ਹੁੰਦੇ ਆ ਨਾ ਕਿ ਸਵਾ ਹੀ ਹੋਊਗਾ। ਅਗਰ ਤੁਸੀਂ ਸੌ ਪਰਸੈਂਟ ਕੰਮ ਕਿਹਾ ਤਾਂ ਇੱਕ ਸੌ ਪੱਚੀ ਹੀ ਹੋਊਗਾ, ਉਹ 'ਤੇ ਘੱਟ ਨਹੀਂ ਹੋਊਗਾ। ਇੰਨਾ ਯਾਨੀ ਕਿ ਵਿਸ਼ਵਾਸ ਵਾਲਾ ਕੰਮ ਆ। ਤੇ ਸਭ ਤੋਂ ਬੜੀ ਗੱਲ ਹੈ, ਸਾਡੇ ਪੰਜਾਬੀ ਮੁੰਡੇ ਆ। ਅਸੀਂ ਉਈਓ ਯਾਰ ਬਾਹਰ ਦੇ ਬੰਦਿਆਂ 'ਤੇ ਕੰਮ ਕਰਾਉਂਦੇ ਆ। ਕਹਿੰਦਾ ਜਿੰਨਾ ਕੰਮ ਸਾਡੇ ਪੰਜਾਬੀ ਮੁੰਡੇ ਕੰਮ ਕਰਦੇ ਆ, ਇੰਨਾ ਕੰਮ ਕੋਈ ਨਹੀਂ ਕਰ ਸਕਦਾ। ਕਮਾਲ ਕਰਤੀ ਮੁੰਡੇ ਨੇ, ਕਮਾਲ ਕਰਤੀ ਬਾਈ, ਸਲਾਮ ਆ। ਦੇਖੋ ਮਿਹਨਤ ਕਰ ਰਿਹਾ ਮੁੰਡਾ ਜਿੱਦਾਂ ਮਰਜ਼ੀ ਆ। ਹੁਣ ਨਹੀਂ ਪੰਜਾਬੀ ਪ੍ਰਦੇਸ਼ਾਂ 'ਚ ਜਾਂਦੇ ਆ ਵਿਚਾਰੇ, ਉੱਥੇ ਇਹਦੇ ਨਾਲੋਂ ਵੀ ਜ਼ਿਆਦਾ ਗਰਮੀ ਆ, ਇਹਦੇ ਨਾਲੋਂ ਵੀ ਜ਼ਿਆਦਾ ਜ਼ੋਰ ਲੱਗਦਾ ਏ, ਪਰ ਇਹ ਇਹਦੇ ਜਿੰਨੇ ਪੈਸੇ ਨਹੀਂ ਬਣਦੇ। ਫੇਰ ਵੀ ਫੇਰ ਵੀ ਉਹ ਕਿਹਾ ਹੈ ਜ਼ਿਆਦਾ ਤੋਂ ਜ਼ਿਆਦਾ ਵੀਹ ਹਜ਼ਾਰ ਤੀਹ ਹਜ਼ਾਰ ਕਮਾਉਂਦੇ ਆ, ਇਹ ਤੋਂ ਜ਼ਿਆਦਾ ਨਹੀਂ ਆ। ਪਰ ਜੇ ਬੰਦਾ ਇੱਥੇ ਹੀ ਰਹਿ ਕੇ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੇ ਨਾ, ਵਧੀਆ ਢੰਗ ਨਾਲ ਕੰਮ ਕਰੇ, ਜਿੱਦਾਂ ਇਹ ਮੁੰਡੇ ਨੇ ਮਿਹਨਤ ਕਰੀ ਆ। ਇਹ ਸਵੇਰੇ ਨਾ ਬਾਈ ਸਾਢੇ ਪੰਜ ਵਜੇ ਆ ਗਿਆ ਤਾਂ, ਸਾਢੇ ਪੰਜ ਵਜੇ ਆ ਕੇ ਸਾਰੇ ਦਿਨ ਦੇ ਵਿੱਚ ਸਮਝ ਲਓ ਇਹਦੀ ਵਿੱਚੇ ਚਾਹ ਦੀ ਲਾ ਲਓ, ਵਿੱਚੇ ਰੋਟੀ ਦੀ ਲਾ ਲਓ, ਡੇਢ ਕੁ ਘੰਟੇ ਦੀ ਬ੍ਰੇਕ ਆ। ਨਹੀਂ ਇਹ ਲਗਾਤਾਰ ਹੀ ਚੱਲ ਰਿਹਾ ਜੱਦਾ ਹੀ ਆ। ਦੇਖੋ ਕੱਲਾ ਹੀ ਆ, ਨਹੀਂ ਦੋ ਬੰਦਿਆਂ ਦਾ ਕੰਮ ਹੁੰਦਾ। ਝੋਟੇ ਨੇ ਕੱਲੇ ਨੇ ਹੀ ਪੌੜੀ ਲਾ ਲਈ। ਕਹਿੰਦਾ ਬਾਈ ਮੈਂ ਕੱਲਾ ਹੀ, ਕਹਿੰਦਾ ਧੂੜਾਂ ਵੱਢ ਦੂੰਗਾ, ਕਹਿੰਦਾ ਫੱਟੇ ਚੱਕ ਦੂੰਗਾ। ਕਹਿੰਦਾ ਵਾਕਈ ਬਾਈ ਮੁੰਡੇ ਨੇ ਕਮਾਲ ਕਰਤੀ ਆ। ਲੈ ਵੀ ਦੋਸਤੋ, ਨਾਲੇ ਨਾ ਐਦਾਂ ਦੇ ਮਿਹਨਤੀ ਬੰਦਿਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਇਹਦੇ ਨਾਲ ਨਾ ਬੰਦੇ ਦਾ ਹੌਸਲਾ ਵੱਧਦਾ। ਨਾਲੇ ਜਦ ਤੁਸੀਂ ਸ਼ੇਅਰ ਕਰੋਗੇ ਵੀਡੀਓ ਨੂੰ, ਉਹ ਗਾਹਾਂ ਕਿਸੇ ਕੋਲ ਪਹੁੰਚੂਗੀ ਤੇ ਆਪਣੇ ਮੁੰਡੇ ਨੂੰ ਕੰਮ ਵੀ ਮਿਲੂਗਾ। ਤੇ ਐਦਾਂ ਦੇ ਮਿਹਨਤੀ ਬੰਦਿਆਂ ਨੂੰ ਕੰਮ ਦੇਣ ਦਾ ਜਿੱਦਾਂ ਕਿਸੇ ਦਾ ਨਾ ਬਹੁਤ ਬੜਾ ਪੁੰਨ ਹੁੰਦਾ, ਜਿੱਦਾਂ ਦਾ ਤੁਸੀਂ ਕਿਸੇ ਨੂੰ ਦਾਨ ਕਰਤਾ, ਜਿੱਦਾਂ ਦਾ ਇਹੋ ਜਿਹੇ ਮਿਹਨਤੀ ਬੰਦੇ ਨੂੰ ਕੰਮ ਦੇਤਾ, ਇੱਕ ਬਰਾਬਰ ਆ ਬਾਈ। ਤਾਂ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਲਾਈਕ ਤੇ ਫੋਲੋ, ਤੇ ਕਮੈਂਟਾਂ 'ਚ ਮੁੰਡੇ ਨੂੰ ਸ਼ਾਬਾਸ਼ ਜ਼ਰੂਰ ਦੇ ਦਿਓ। ਲੈ ਵੀ ਭਾਨੇ, ਇੱਕ ਵਾਰ ਇੱਧਰ ਮੂੰਹ ਕਰਕੇ ਕਹਿ ਦੇ ਕਿ ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ,
ਭਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਤੁਹਾਨੂੰ ਸਲਾਮ ਆ।
ਬਹੁਤ ਧੰਨਵਾਦ ਹੋਊਗਾ। Thank you by.